ਤਰਨ ਤਾਰਨ ਜ਼ਿਮਨੀ ਚੋਣ ਦੇ ਵਿੱਚ ਇਸ ਵੇਲੇ ਪ੍ਰਚਾਰ ਸਿਖਰਾਂ ਤੇ ਹੈ। ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਪਾਰਟੀ ਲਈ ਲਗਾਤਾਰ ਪ੍ਰਚਾਰ ਕਰ ਰਹੇ ਨੇ ਔਰ ਤਰਨਤਾਰਨ ਵਾਸੀਆਂ ਵੱਲੋਂ ਸਮਰਥਨ ਦੀ ਮੰਗ ਕਰ ਰਹੇ ਹੈ। CM ਭਗਵੰਤ ਮਾਨ ਨੇ ਇੱਕ ਹੋਰ ਭਾਸ਼ਣ ਦਿੱਤਾ ਔਰ ਉਸ ਦੌਰਾਨ ਵਿਰੋਧੀਆਂ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ, ਕਿਹਾ ਕਿ ਇਹ ਸਾਰੇ ਲੋਕ ਤੁਹਾਡੇ ਨਾਲ ਖੇਡਾਂ ਕਰ ਰਹੇ ਨੇ। ਇੱਥੋਂ ਤੱਕ ਟਿੱਪਣੀ ਕੀਤੀ ਹੈ ਕਿ ਤੁਹਾਨੂੰ ਵਰਤ ਕੇ ਛੱਡ ਦਿੰਦੇ ਸੀ ਔਰ ਹੁਣ ਵੀ ਉਵੇਂ ਕਰਨਗੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਕੋਈ ਵੀ ਮਾਂ ਗੈਂਗਸਟਰ ਪੈਦਾ ਨਹੀਂ ਕਰਦੀ, ਨਾ ਹੀ ਕੋਈ ਮੰਤਰੀ ਜੰਮਦੀ ਹੈ। ਪੁਰਾਣੇ ਲੀਡਰ ਅਤੇ ਮੰਤਰੀਆਂ ਨੇ ਲੋਕਾਂ ਦੇ ਪੁੱਤਾਂ ਨੂੰ ਵਰਤਿਆ ਅਤੇ ਛੱਡ ਦਿੱਤਾ। ਬਹੁਤ ਹੀ ਗੰਭੀਰ ਟਿੱਪਣੀ ਹੈ, ਲੋਕਾਂ ਨੂੰ ਪੁਰਾਣਾ ਸਮਾਂ ਯਾਦ ਕਰਾਇਆ ਔਰ ਇਸੇ ਦੇ ਚੱਲਦੇ ਆਮ ਆਦਮੀ ਪਾਰਟੀ ਨੇ ਤਿੱਖੀ ਗੁਹਾਰ ਤਰਨਤਾਰਨ ਦੇ ਲੋਕਾਂ ਦੇ ਕੋਲ ਲਾਈ ਹੈ ਕਿ ਉਹਨਾਂ ਨੂੰ ਇਸ ਵਾਰ ਚੋਣ ਮੈਦਾਨ ਦੇ ਵਿੱਚ ਪ੍ਰਥਮ ਰੱਖਿਆ ਜਾਵੇ। ਕੀ ਬੋਲੇ ਨੇ ਮੁੱਖ ਮੰਤਰੀ, ਆਓ ਸੁਣਦੇ ਹਾਂ।
ਵੀਰੋ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ। ਗਿਆਰਾਂ ਨਵੰਬਰ ਨੂੰ ਤੁਸੀਂ ਆਪਣੇ ਡੇਢ ਸਾਲ ਵਾਸਤੇ ਲਗਭਗ ਤਰਨ ਤਾਰਨ ਇਲਾਕੇ ਦੀ ਕਿਸਮਤ ਲਿਖਣੀ ਹੈ, ਕਿਉਂਕਿ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ, ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ। ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋਹ ਕੇ ਤੁਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ, ਉਹ ਬਹੁਤ ਤੜਫੀ ਜਾਂਦੇ ਨੇ ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ। ਕੋਈ ਕਹਿੰਦਾ ਸੈਮੀ ਫਾਈਨਲ ਹੈ ਸਤਾਈ ਦਾ, ਕੋਈ ਕਹਿੰਦਾ ਕੁਆਟਰ ਫਾਈਨਲ ਹੈ। ਇਹ ਵੀਰੋ ਖੇਡ ਹੀ ਸਮਝਦੇ ਆ, ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ ਆ, ਖੇਡ। ਇਹ ਕੁਆਟਰ ਫਾਈਨਲ, ਸੈਮੀ ਫਾਈਨਲ, final ਇਹ ਖੇਡਾਂ 'ਚ ਹੁੰਦਾ ਹੁੰਦਾ, ਕਬੱਡੀ 'ਚ ਹੁੰਦਾ, ਹਾਕੀ 'ਚ ਹੁੰਦਾ, ਕ੍ਰਿਕਟ 'ਚ ਹੁੰਦਾ, ਪਰ ਰੋਜ਼ ਦੇਖਦੇ ਆ ਫਲਾਨੀ ਟੀਮ ਸੈਮੀ ਫਾਈਨਲ 'ਚ ਪਹੁੰਚ ਗਈ, ਫਲਾਨੀ। ਇਹ ਖੇਡਦੇ ਆ, ਤੁਹਾਡੇ ਨਾਲ ਖੇਡਦੇ ਆ ਇਹ, ਜਦ ਕਿ ਹੈਗਾ ਇਹ ਮਤਦਾਨ, ਮਤ ਅਕਲ ਦਾਨ, ਅਕਲ ਦਾ ਦਾਨ ਕਰਨਾ ਤੁਸੀਂ ਬਟਨ ਦੱਬ ਕੇ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਵਿੱਖ ਦਾ ਰਚੇਤਾ ਹੋਵੇ। ਇਹ ਮਤਦਾਨ ਕਹਿੰਦੇ ਇਹਨੂੰ। ਇਹ ਕਹਿੰਦੇ ਸੈਮੀ ਫਾਈਨਲ ਹੈ, ਇਹ ਕਹਿੰਦੇ ਤਾਂ ਹੁਣ ਫਾਈਨਲ ਹੈ ਹੁਣ। ਅੱਛਾ, ਸੈਮੀ ਫਾਈਨਲ ਹਾਰ ਕੇ ਫਿਰ ਕਹਿਣਗੇ ਨਹੀਂ ਮੈਂ ਤਾਂ ਨਹੀਂ ਕਿਹਾ ਸੀ ਸੈਮੀ ਫਾਈਨਲ, ਮੈਂ ਤਾਂ ਉਹੀ ਕਿਹਾ ਸੀ। ਮੁੱਕਰਨ 'ਚ ਵੀ ਬੜੇ ਮਾਹਰ ਹੈ।
ਬੜੇ ਦੁੱਖ ਝੱਲਿਆ ਇਸ ਇਲਾਕੇ ਨੇ। ਮੈਂ ਉਦੋਂ ਛੋਟਾ ਹੁੰਦਾ ਸੀ, ਨਵੇਂ ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ, ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਇਹੋ ਜਿਹੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ ਦੋ ਲਾਸ਼ਾਂ ਉੱਠੀਆਂ ਨੇ, ਮੁੰਡਾ ਪੁਲਿਸ 'ਚ, ਦੂਜਾ ਭਾਈ ਲਹਿਰ 'ਚ, ਉਹਨਾਂ ਨੇ ਉਹ ਮਾਰਤਾ, ਉਹਨਾਂ ਨੇ ਉਹ ਮਾਰਤਾ, ਦੋ ਲਾਸ਼ਾਂ ਉੱਠੀਆਂ। ਮਾਂ ਦੇ ਤਾਂ ਦੋ ਪੁੱਤ ਉੱਠੇ। ਮਾਵਾਂ ਥੋੜੀ ਨਾ ਮਾਂ ਇੰਜੀਨੀਅਰ ਜੰਮਦੀ ਹੈ, ਨਾ ਮਾਂ ਲੀਡਰ ਜੰਮਦੀ ਹੈ, ਨਾ ਮਾਂ ਪੁਲਿਸ ਅਫਸਰ ਜੰਮਦੀ ਹੈ, ਨਾ ਮਾਂ ਕੋਈ ਮਿਲੀਟੈਂਟ ਜਾਂ ਅੱਤਵਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ। ਮਾਂ ਨਹੀਂ ਜੰਮਦੀ, ਮਾਂ ਪੁੱਤ ਜੰਮਦੀ ਹੈ। ਇਹ ਬਣਾਉਂਦੇ ਆ, ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ, ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ, ਇਹ ਬਣਾਉਂਦੇ ਰਹੇ ਆ। ਇਹ ਆਪਦੇ ਵਾਸਤੇ ਵਰਤ ਕੇ ਮੁੜ ਕੇ ਛੱਡ ਦਿੰਦੇ ਸੀ। ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ। ਘਰ ਘਰ ਪਰਚੇ ਨੇ, ਘਰ ਘਰ ਪਰਚੇ ਨੇ। ਆ ਹੁਣ ਕਿਤੇ ਸਾਹ ਆਇਆ ਵੀ ਸਾਢੇ ਤਿੰਨ ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ। ਨਹੀਂ ਤਾਂ ਅਕਾਲੀਆਂ ਦੀ ਸਰਕਾਰ ਆ ਗਈ, ਕਾਂਗਰਸੀ ਸਰਪੰਚ ਅੰਦਰ, ਕਾਂਗਰਸ ਦੀ ਸਰਕਾਰ ਆ ਗਈ, ਉਹ ਬਾਹਰ, ਅਕਾਲੀ ਵਾਲੇ ਅੰਦਰ। ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ, ਹੁਣ ਤਾਂ ਨਹੀਂ ਹੋਇਆ ਨਾ ਕੋਈ? ਸੱਚ ਦੱਸ ਦਿਓ। ਅਸੀਂ ਪੁਲਿਸ ਨੂੰ ਕਿਹਾ ਹੋਇਆ, ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ, ਆਹੀ ਕੰਮਾਂ 'ਚ ਪੈ ਗਏ। ਪੁਲਿਸ ਖੁਸ਼ ਆ, ਕਹਿੰਦੇ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ, ਇਹਨੂੰ ਬਾਹਰ ਕਰ ਦਿਓ, ਆਹ ਆਪਣਾ ਬੰਦਾ, ਉਹਨਾਂ ਦਾ ਬੰਦਾ। ਆਹ ਆਹ ਚੱਕਰਾਂ 'ਚ ਪੈ ਗਏ। ਇਹ ਰਾਜਨੀਤੀਆਂ ਨੇ। ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ? ਕਿਸੇ ਨੇ ਸੜਕਾਂ ਦੀ ਗੱਲ ਕੀਤੀ? ਕਿਸੇ ਨੇ ਸਕੂਲਾਂ ਦੀ ਗੱਲ ਕੀਤੀ? ਕਿਸੇ ਨੇ ਹਸਪਤਾਲਾਂ ਦੀ, ਕਾਲਜਾਂ ਦੀ, ਯੂਨੀਵਰਸਿਟੀਆਂ ਦੀ ਗੱਲ ਕੀਤੀ? ਨਾ। ਹੁਣ ਇੱਧਰ ਨੂੰ ਲੱਗ ਜਾਓ ਜੀ, ਹੁਣ ਇੱਧਰ ਨੂੰ ਲੱਗ ਜਾਓ ਜੀ। ਬੜੀ ਮੁਸ਼ਕਲ ਨਾਲ ਗੱਡੀ ਲੀਹ ਤੇ ਚੜ੍ਹੀ ਹੈ, ਟਾਈਮ ਤਾਂ ਲੱਗ ਗਿਆ। ਪਚੱਤਰ ਸਾਲਾਂ ਤਾਣਾ ਬਾਣਾ ਉਲਝਿਆ ਹੋਇਆ, ਉਹਨੂੰ ਦੋ ਤਿੰਨ ਸਾਲਾਂ ਚ ਸੁਲਝਾਉਣਾ ਮੁਸ਼ਕਲ ਹੁੰਦਾ, ਪਰ ਜੇ ਕੋਸ਼ਿਸ਼ਾਂ ਕਰੀਏ, ਜੇ ਨੀਅਤ ਸੱਚੀ ਹੋਵੇ, ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ, ਨੀਅਤ ਸੱਚੀ ਸੀ ਉਹਦੀ। ਨਲਕਾ ਗੇੜਦੇ ਆਪਾਂ, ਥੱਲੇ ਫਰਸ਼ ਹੁੰਦਾ ਪੱਥਰ ਦਾ, ਉਹ ਬਾਰ-ਬਾਰ ਗੇੜਦੇ ਆ, ਹਰ ਰੋਜ਼ ਗੇੜਦੇ ਆ, ਇੱਕੋ ਧੁਨ 'ਚ ਲੱਗਿਆ ਰਹਿੰਦਾ ਨਲਕਾ, ਉਹਦੀ ਧਾਰ ਇੱਕੋ ਜਗ੍ਹਾ ਤੇ ਪੈਂਦੀ ਰਹਿੰਦੀ ਹੈ, ਪੱਥਰ ਦੇ ਵਿੱਚ ਟੋਆ ਪਾ ਦਿੰਦਾ ਉਹ ਪਾਣੀ। ਐਸੇ ਗੱਲ ਤੇ ਚੱਲਣਾ ਪਊਗਾ ਆਪਾਂ ਨੂੰ।